ਹੋਰ ਆਹ ਤਸਵੀਰਾਂ ਦਿਖਾ ਦਿਓ ਮਾਤਾ ਜੀ ਦੀਆਂ। ਮਾਤਾ ਜੀ, ਕੋਈ ਨੀ ਮਾਤਾ, ਪੁੱਤ ਤੁਹਾਡੇ ਆਹੀ, ਕੋਈ ਗੱਲ ਆ। ਆਹ ਤਸਵੀਰਾਂ ਆਹ ਤਸਵੀਰਾਂ ਦੇਖ ਲਿਓ, ਸ਼ਾਇਦ ਇਹ ਤਸਵੀਰਾਂ ਦੇਖ ਕੇ ਤੁਹਾਨੂੰ ਕੋਈ ਨਾ ਕੋਈ ਅ- ਅਜਿਹੀ ਸ਼ਰਮ ਆ ਜੇ ਜਿਨ੍ਹਾਂ ਨੂੰ ਸੁਣਿਆ ਜਾਂਦਾ ਹੈ।
ਉਹ ਵੀਰਾ, ਕੋਈ ਨਹੀਂ ਆਉਂਦਾ ਸਾਡੀ ਮਦਦ, ਕੋਈ ਨਹੀਂ ਕਰਨਾ।
ਨਹੀਂ
ਤੁਹਾਨੂੰ ਪਤਾ ਜਿੱਦਾਂ ਅਸੀਂ ਪਾਣੀ 'ਚ ਬੈਠੇ
ਆ ਪਾਣੀ ਪਿਲਾਓ
ਕਿੱਥੇ ਨੂੰ ਚੱਲ ਜਾਈਏ ਅਸੀਂ? ਬਾਬਾ, ਸਾਨੂੰ ਦੱਸ ਦਿਓ ਅਸੀਂ ਕਿੱਥੇ ਨੂੰ ਜਾਈਏ?
ਤਾਂ ਪਾਣੀ ਪਿਆਓ ਇਹਨਾਂ ਨੂੰ। ਆ ਆਹ ਤਸਵੀਰਾਂ ਨੇ, ਆ ਆਹ ਤਸਵੀਰਾਂ ਨੇ। ਕਿਸ ਤਰ੍ਹਾਂ ਕੀ- ਕੀ ਗੱਲ ਕੀਤੀ ਜਾਵੇ, ਕੀ ਪੁੱਛਿਆ ਜਾਵੇ ਇਹਨਾਂ ਤੋਂ ਕਿ ਕਿ- ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਤੁਹਾਡਾ ਘਰ ਹੜ੍ਹ ਦਾ? ਇਹ ਪੁੱਛੀਏ, ਕੀ ਪੁੱਛੀਏ ਇਹਨਾਂ ਨੂੰ? ਇਹ ਤਸਵੀਰਾਂ ਰਵਾ ਦੇਣ ਵਾਲੀਆਂ ਨੇ, ਪੱਥਰਾਂ ਨੂੰ ਰਵਾ ਦੇਣ ਵਾਲੀਆਂ ਨੇ ਆਹ ਤਸਵੀਰਾਂ।
ਅਸੀਂ ਬੈਠੇ ਅਸੀਂ ਦੇ ਉੱਪਰ ਪੱਥਰ ਰੱਖ ਕੇ ਬੈਠੇ ਹਾਂ, ਸਾਨੂੰ ਪਤਾ।
ਹਾਂਜੀ, ਘਰ।
ਪੱਚੀ ਤੀਹ ਪਸ਼ੂ ਹੈ ਜੀ ਇਹਨਾਂ ਦੇ, ਪੱਚੀ ਤੀਹ ਪਸ਼ੂ
ਹਾਂਜੀ,
ਇਹ ਪਸ਼ੂ ਆ, ਕਿੱਥੇ ਨੂੰ ਲੈ ਕੇ ਚੱਲ ਜਾਈਏ ਅਸੀਂ?
ਹੈ। ਡੈਰੀ ਦੇ ਸਿਰ ਤੇ ਇਹਨਾਂ ਦਾ ਘਰ ਚੱਲਦਾ।
ਬੱਚਾ ਸਾਡਾ ਇਹਨਾਂ ਕੇ ਬੜਾ ਬੱਚਾ ਸਾਡਾ ਚੱਲ ਗਿਆ ਬਸ।
ਬੱਚਾ ਛੋਟਾ ਜਿਹਾ ਹੈ, ਹਜੇ ਐਲ ਕੇ ਜੀ ਦੇ ਵਿੱਚ ਪੜ੍ਹਦਾ ਉਹ, ਠੀਕ ਹੈ। ਘਰ ਬ- ਬੜਾ ਵਧੀਆ ਬਾੜਾ ਬਣਾਇਆ, ਬੜਾ ਵਧੀਆ ਮਕਾਨ ਬਣਾਇਆ, ਐਨ ਬਾੜੇ ਦੇ ਨਾਲ ਤਾਂ ਪਾਣੀ ਚੱਲਦਾ ਪਿਆ।
ਸਾਡੇ ਘਰ ਚੱਲੋ ਸਾਹਿਬ, ਉੱਥੇ ਦੇਖੋ।
ਪਾਣੀ ਪੀਓ ਮਾਤਾ ਜੀ, ਪਾਣੀ ਪੀਓ ਤੁਸੀਂ, ਪੀ ਲਓ, ਪੀ ਲਓ ਮਾਤਾ ਜੀ, ਕੋਈ ਗੱਲ
ਨਹੀਂ, ਮੈਂ ਪਾਣੀ ਹੁਣ ਪੀ ਕੇ ਆਈ ਇੱਧਰ।
ਦੋ ਘੁੱਟ ਪੀ ਲਓ, ਦੋ ਘੁੱਟ ਪੀ ਲਓ।
ਨੀ, ਕੋਈ ਨਹੀਂ, ਪਾਣੀ ਪੀਓ। ਆਹ ਤਸਵੀਰਾਂ ਨੇ।
ਬੈਂਸ ਸਾਹਿਬ ਆਏ ਜੀ, ਆਏ, ਆ ਕੇ ਆਪਣੇ ਅੱਖੀਂ ਸਾਰਾ ਮੰਜ਼ਰ ਦੇਖਿਆ ਉਹਨਾਂ ਨੇ। ਦੇਖ ਕੇ ਸਾਨੂੰ ਦੋ ਸ਼ਬਦ ਵੀ ਨਹੀਂ ਕਹਿ ਕੇ ਗਏ।
ਕੁਛ ਨਹੀਂ, ਸਾਡੀ ਮਦਦ ਕੋਈ ਨਹੀਂ ਕਰੀ ਹੋਈ।
ਕਿਉਂ ਵੋਟਾਂ ਪਾਈਆਂ ਸੀ ਉਹਨਾਂ ਨੂੰ? ਅਸੀਂ ਆਪਣੇ ਹੱਥੀਂ ਬਦਲਾਅ ਲੈ ਕੇ ਆਏ, ਅਸੀਂ ਆਪਣੇ ਹੱਥੀਂ ਬਦਲਾਅ ਕੀਤਾ ਕਿ ਦੋ ਹਜ਼ਾਰ ਦੋ ਹਜ਼ਾਰ ਉੱਨੀ ਦੇ ਵਿੱਚ ਸਾਡੇ ਕੋਲ ਚੰਨੀ ਸਾਹਿਬ ਆਏ।
ਸਾਨੂੰ ਵਿਆਹ ਕੇ ਲਿਆਏ, ਸਾਨੂੰ ਰੋਈ ਨੇ, ਅਸੀਂ ਕਿਆ ਦੱਸੀਏ, ਕਿਆ ਕਰੀਏ ਮੈਂ?
ਚਲੋ ਉਹਨਾਂ ਨੇ ਸਾਡੇ ਨਾਲ ਬੈਠ ਕੇ ਗੱਲ ਤਾਂ ਕੀਤੀ, ਸਮੱਸਿਆ ਸੁਣੀ, ਸਾਨੂੰ ਹੌਸਲਾ ਦੇ ਕੇ ਗਏ ਕਿ ਤੁਹਾਨੂੰ ਅਸੀਂ ਦੋ ਦੋ ਕਨਾਲ ਦੇ ਪਲਾਟ ਦੇ ਕੇ ਜਾਵਾਂਗੇ। ਇਹਨਾਂ ਨੇ ਤਾਂ ਸਾਨੂੰ ਕੋਈ ਹੌਸਲਾ ਵੀ ਨਹੀਂ ਦਿੱਤਾ ਹੈਗਾ। ਕੀਤਾ ਦੋ ਹਜ਼ਾਰ ਉੱਨੀ ਚ ਵੀ ਕਿਸੇ ਨੇ ਕੁਛ ਨਹੀਂ ਹੈ ਤੇ ਹੁਣ ਵੀ ਨਹੀਂ ਕੁਛ ਹੋਇਆ। ਸਾਨੂੰ ਹੌਸਲਾ ਤਾਂ ਦੇ ਜਾਂਦੇ ਬੈਂਸ ਸਾਹਿਬ, ਸਾਨੂੰ ਕੁਛ ਤਾਂ ਕਹਿ ਕੇ ਜਾਂਦੇ ਵੀ ਹਾਂ ਅਸੀਂ ਤੁਹਾਡੇ ਬੱਚਿਆਂ ਦੀ ਰੱਖਿਆ ਕਰਾਂਗੇ, ਅਸੀਂ ਤੁਹਾਡੇ ਡੰਗੇ ਲਾਵਾਂਗੇ। ਆਹ ਜਾਲ ਸੁੱਟ ਗਏ ਤੇ ਇੱਕ ਗੱਡੀ ਪੱਥਰਾਂ ਦੀ ਸੁੱਟ ਗਏ, ਅਸੀਂ ਕਿੱਥੇ ਲਾਈਏ ਉਹਨੂੰ?
ਉੱਥੇ ਸਿੱਟੀ ਐ ਪੱਥਰਾਂ ਦੀ ਗੱਡੀ ਨਾਲ ਜਾਲ
ਹੈਂ, ਜਿੱਥੇ ਸੌ ਗੱਡੀ ਦਾ ਕੰਮ ਤਾਂ ਉੱਥੇ ਇੱਕ ਗੱਡੀ ਕੰਮ ਕਰ ਲੂ। ਇਹ ਬੈਂਸ ਸਾਹਿਬ ਦੀ ਨਲਾਇਕੀ ਦੇ ਨਾਲ ਮਕਾਨ ਡਿੱਗਿਆ ਵੀਰ ਹਰਨੇਕ ਸਿੰਘ ਦਾ। ਜੇਕਰ ਬੈਂਸ ਸਾਹਿਬ ਉਸੇ ਦਿਨ ਹਰਕਤ ਆ- ਵਿੱਚ ਆ ਜਾਂਦੇ, ਆਪਣੇ ਮਹਿਕਮੇ ਨੂੰ ਡੰਡਾ ਦੇ ਦਿੰਦੇ ਕਿ ਇਸ ਮਕਾਨ ਨੂੰ ਬਚਾਉਣਾ ਬਚਾਉਣਾ ਹੈ, ਜੋ ਮਰਜ਼ੀ ਹੋ ਜਾਵੇ, ਹੁਕਮ ਦੇ ਕੇ ਜਾਂਦੇ, ਕਿ ਘਰ ਡਿੱਗ ਨਹੀਂ ਸਕਦਾ। ਤਾਂ ਇਹ ਉਹਨਾਂ ਦੀ ਨਲਾਇਕੀ ਕਰਕੇ ਡਿੱਗਿਆ। ਬੈਂਸ ਸਾਹਿਬ, ਤੁਹਾਨੂੰ ਦਿਨ ਰਾਤ ਚੈਨ ਨਹੀਂ ਆਣਾ ਹੈਗਾ। ਸਾਡਾ ਹਾਲ ਦੇਖ ਲਓ ਆ ਕੇ, ਤੁਸੀਂ ਆਪ ਅੱਖੀਂ ਆ ਕੇ ਸਾਰਾ ਕੁਝ ਦੇਖ ਕੇ ਵੀ ਕੁਝ ਨਹੀਂ ਕੀਤਾ ਹੈਗਾ। ਆ ਕੇ ਹਾਲ ਦੇਖ ਲਓ ਉਸ ਮਕਾਨ ਦਾ, ਉਸ ਮਕਾਨ ਮਾਲਕਾਂ ਦਾ ਕਿਆ ਹਾਲ ਹੋਇਆ ਪਿਆ ਏ, ਨਾਲ ਲੱਗਦੇ ਮਕਾਨ ਵਾਲਿਆਂ ਦਾ ਹਾਲ ਦੇਖ ਲਓ ਆ ਕੇ ਕਿਆ ਹੋਇਆ ਪਿਆ ਏ। ਜਾਗੋ, ਜਾਗੋ, ਅਸੀਂ ਜਾਗਣ ਵਾਸਤੇ ਵੋਟਾਂ ਪਾਈਆਂ ਤੁਹਾਨੂੰ, ਆਮ ਆਦਮੀ ਪਾਰਟੀ ਨੂੰ ਲੈ ਕੇ ਆਏ। ਅੱਖਾਂ ਖੋਲੋ, ਕੰਮ ਕਰੋ, ਏਸੀਆਂ ਚੋਂ ਬਾਹਰ ਆਓ, ਆਪਣੇ ਅਹੁਦੇ ਦੇਖੋ ਵੀ ਅਸੀਂ ਕਿਆ ਕਰਨਾ ਹੈ। ਗਰਾਊਂਡ ਲੈਵਲ ਤੇ ਆ ਕੇ ਦੇਖੋ, ਨਾ ਕਿ ਆਪਣੇ ਕਾਗਜ਼ਾਂ 'ਚ ਕਾਰਵਾਈ ਕਰੋ। ਅਸੀਂ ਤੁਹਾਨੂੰ ਬਾਰ-ਬਾਰ ਮੰਗ ਕਰ ਰਹੇ, ਵੀਰ ਹਰਨੇਕ ਸਿੰਘ ਵੀਰ ਗੁਰਨਾਮ ਸਿੰਘ, ਇਹਨਾਂ ਦੋਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਪੰਜਾਹ ਪੰਜਾਹ ਲੱਖ ਦੇ ਚੈੱਕ ਦਿੱਤੇ ਜਾਣ ਤਾਂ ਅਸੀਂ ਇਹਨਾਂ ਨੂੰ ਮਾਫ ਕਰ ਸਕਦੇ, ਨਹੀਂ ਅਸੀਂ ਕਦੀ ਮਾਫ ਨਹੀਂ ਕਰਾਂਗੇ। ਸਾਡੀ ਬਾਰ-ਬਾਰ ਬੇਨਤੀ ਹੈ ਕਿ ਦੋਨਾਂ ਵੀਰਾਂ ਨੂੰ ਪੰਜਾਹ ਪੰਜਾਹ ਲੱਖ ਦੇ ਜਿਹੜੇ ਚੈੱਕ ਹੈ ਉਹ ਆ ਕੇ ਇੱਥੇ ਦਿੱਤੇ ਜਾਣ। ਬਸ ਇੰਨਾ ਹੀ ਕਹਿ ਸਕਦੇ, ਹੋਰ ਅਸੀਂ ਬੋਲਣ ਦੀ ਸਾਡੇ ਚ ਸ਼ਕਤੀ ਹੈ ਨਹੀਂ।
ਕੁਛ ਨੀ ਕਹਿ ਸਕਦੇ, ਹੱਥ ਜੋੜ ਕੇ ਸਾਡੀ ਬੇਨਤੀ ਹੈ ਉਹਨਾਂ ਨੂੰ ਕਿ ਸਾਨੂੰ ਬਚਾ ਲੈਣ, ਇਸ ਵਕਤ ਅਸੀਂ ਰੁੜਦੇ ਜਾਂਦੇ,
ਤਾਂ ਆਪਾਂ ਮਾਤਾ ਜੀ ਨਾਲ ਵੀ ਗੱਲ ਕਰਾਂਗੇ।
ਅਸੀਂ ਹੋਰ ਕੁਛ ਨਹੀਂ ਕਹਿ ਸਕਦੇ।
ਮਾਤਾ ਜੀ, ਕਿੰਨਾ ਕੁ ਸਮਾਂ ਤੁਹਾਨੂੰ ਇੱਥੇ ਰਹਿੰਦੇ ਨੂੰ ਹੋ ਗਿਆ?
ਬਾਈ ਸਾਲ।
ਹਾਲਾਤ ਕਿਹੋ ਜਿਹੇ ਨੇ ਹੁਣ? ਕਿਉਂਕਿ ਜੇ ਬਾਰ ਬਾਰ ਆਪਾਂ ਸਵਾਲ ਪੁੱਛੀਏ ਨਾ ਤਾਂ ਲੋਕ ਸਾਨੂੰ ਵੀ ਗੱਲ ਕਰਨਗੇ ਵੀ ਪੱਤਰਕਾਰ ਕੀ ਪੁੱਛਦੇ, ਹਾਲਾਤ ਕਿਹੋ ਜਿਹੇ ਨੇ, ਕਿਉਂਕਿ ਆਪਾਂ ਤੁਹਾਡੇ ਹਾਲਾਤ ਸਰਕਾਰਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਆਪਾਂ ਤੁਹਾਡੇ ਮੂੰਹ ਤੋਂ ਸੁਣਨਾ ਚਾਹੁੰਦੇ ਹਾਂ ਕਿਹੋ ਜਿਹੇ ਹਾਲਾਤ ਨੇ।
ਖਰਾਬ ਹੈ ਜੀ।
ਹੂੰ।
ਕੁਛ ਨਹੀਂ ਕਰ ਸਕਦੀ, ਸਾਡਾ ਹੀ ਮਕਾਨ।
ਤੁਹਾਡਾ ਮਕਾਨ ਹੈ ਜੀ?
ਹਾਂਜੀ।
ਕਿੰਨਾ ਕੁ ਸਮਾਂ ਲੱਗ ਗਿਆ ਸੀ ਮਕਾਨ ਬਣਾਉਣ ਨੂੰ?
ਲੱਗ ਛੇ ਸੱਤ ਸਾਲ।
ਪੰਜ ਸਾਲ ਲਾਏ ਜੀ ਪੂਰਾ ਤਿਆਰ ਕਰਦਿਆਂ ਨੂੰ।
ਹੂੰ। ਤਾਂ ਆਹ ਤਸਵੀਰਾਂ ਨੇ, ਇਹਨਾਂ ਦਾ ਮਕਾਨ ਹੈ, ਆਹ ਤਸਵੀਰਾਂ ਨੇ।
ਅਸੀਂ ਰਹਿ ਕੇ ਵੀ ਨਹੀਂ ਦੇਖਿਆ ਇੱਥੇ, ਰਹਿ ਕੇ ਵੀ ਨਹੀਂ ਦੇਖਿਆ ਅਸੀਂ।
ਹਾਂਜੀ,
ਦੋ ਹਜ਼ਾਰ ਉੱਨੀ ਦੇ ਵਿੱਚ ਪੂਰਾ ਮਕਾਨ ਬਣ ਕੇ ਤਿਆਰ ਹੋਇਆ, ਦੋ ਹਜ਼ਾਰ ਉੱਨੀ ਦੇ ਵਿੱਚ ਪਾਣੀ ਆ ਗਿਆ।
ਇੱਧਰ। ਹੂੰ।
ਦੋ ਹਜ਼ਾਰ ਉੱਨੀ ਦੇ ਵਿੱਚ ਵੀਰ ਅਨੇਕ ਸਿੰਘ ਨੇ ਮਕਾਨ ਤਿਆਰ ਕੀਤਾ, ਦੋ ਹਜ਼ਾਰ ਉੱਨੀ ਦੇ ਵਿੱਚ ਹੀ ਪਾਣੀ ਆ ਗਿਆ।
ਹਾਂਜੀ।
ਫਿਰ ਇਹਨਾਂ ਦੇ ਮਾਤਾ ਜੀ ਸਿਆਣੇ ਤੇ ਬੱਚੇ ਛੋਟੇ ਤੇ ਐਨ ਬਿਲਕੁਲ ਕੰਢੇ ਪਰ, ਤੇ ਇਹਨਾਂ ਨੂੰ ਲੈ ਕੇ ਇਹਨਾਂ ਨੇ ਕਿਰਾਏ ਤੇ ਰਹਿ ਰਹੇ, ਜਦੋਂ ਤੋਂ ਸ਼ਿਫਟ ਕਰ ਲਿਆ ਇੱਥੋਂ। ਇਹਨਾਂ ਨੇ ਤੇ ਰਹਿ ਕੇ ਵੀ ਨਹੀਂ ਦੇਖਿਆ ਆਪਣੇ ਮਕਾਨ ਵਿੱਚ ਚਾਰ ਦਿਨ। ਇਹ ਦੁੱਖ ਤਾਂ ਇਸੀ ਗੱਲ ਦਾ ਹੈ ਨਾ ਸਰ। ਚਲੋ ਜੇ ਹੁਣ ਵੀ ਸਰਕਾਰ ਇਹਨਾਂ ਨੂੰ ਕੁਛ ਨਾ ਕੁਛ ਦੇ ਦੇਵੇ ਨਾ ਤਾਂ ਆਪਣਾ ਨਵਾਂ ਮਕਾਨ ਬਣਾ ਲੈਣ।
ਹੂੰ।
ਕਿੰਨਾ ਕੁ ਚਿਰ ਕਿਰਾਇਆਂ ਤੇ ਰਹਿਣਗੇ, ਕਿੰਨਾ ਕੁ ਚਿਰ ਭਟਕਦੇ ਰਹਿਣਗੇ ਇਹ?
ਨਹੀਂ, ਖਤਰਾ ਤਾਂ ਤੁਹਾਡੇ ਪਿੰਡ ਨੂੰ ਵੀ ਹੋ ਗਿਆ ਜੀ, ਕਿਉਂਕਿ ਜੇਕਰ ਇਹ ਹੜ੍ਹ ਗਿਆ ਨਾਲ ਤੁਹਾਡਾ ਪਿੰਡ ਪੂਰਾ ਜਾਊਗਾ।
ਖਤਰਾ ਹੈ, ਪੂਰਾ ਖਤਰਾ ਹੈ, ਪਰ ਜਿਨ੍ਹਾਂ ਦਾ ਹੋ ਚੁੱਕਿਆ, ਜੇਕਰ ਇਹਨਾਂ ਨੂੰ ਕੁਛ ਦਿੱਤਾ ਜਾਊਗਾ, ਚਲੋ ਸਾਡਾ ਵੀ ਗੁੱਸਾ ਸ਼ਾਂਤ ਹੋ ਜਾਊਗਾ।
ਹੂੰ।
ਠੀਕ ਹੈ ਨਾ?
ਇਹ ਹੈ ਪਿੰਡ ਵਾਲੇ ਕਹਿੰਦੇ ਵੀ ਪਹਿਲਾਂ ਗੁਆਂਢ ਨੂੰ, ਪਹਿਲਾਂ ਗੁਆਂਢ ਨੂੰ ਦੇਖ ਰਹੇ ਨੇ ਕਿ ਸਾਡੇ ਪਹਿਲਾਂ ਗੁਆਂਢ ਨੂੰ ਦਿੱਤਾ ਜਾਵੇ, ਕੋਈ ਨਹੀਂ ਅਸੀਂ ਖੁਸ਼, ਆਪਾਂ ਸ਼ਾਂਤ ਹੋ ਜਾਂਗੇ ਜੇਕਰ ਇਹ ਘਰ ਪਸੰਦ।
ਅਸੀਂ ਨਹੀਂ ਆਪਣੀ ਮੰਗ ਕਰਦੇ, ਅਸੀਂ ਆਪਣੀ ਮੰਗ ਨਹੀਂ ਕਰਦੇ ਵੀ ਚਲੋ ਸਾਨੂੰ ਵੀ ਦਿੱਤਾ ਜਾਵੇ।
ਇਹ ਹੈ ਪਿੰਡਾਂ ਦੇ ਪਿਆਰ।
ਅਸੀਂ ਤਾਂ ਇਹ ਕਹਿੰਦੇ ਜਿਨ੍ਹਾਂ ਦਾ ਨੁਕਸਾਨ ਹੋ ਚੁੱਕਿਆ, ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਦੋਨਾਂ ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ, ਇਹਨਾਂ ਦੋਨਾਂ ਘਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਇੱਧਰ। ਹੂੰ।
ਹਾਂਜੀ, ਚੰਨੀ ਸਾਹਿਬ ਤਾਂ ਚਲੋ ਸਾਨੂੰ ਕਹਿ ਤੁਹਾਨੂੰ ਦੋ ਦੋ ਕਨੈਲ ਦੇ ਪਲਾਂਟ ਦੇਵਾਂਗੇ। ਜੇ ਸਰਕਾਰ ਨੂੰ ਕਿਸੇ ਨੂੰ ਸਾਡਾ ਤਰਸ ਹੋਵੇ, ਚਲੋ ਅਸੀਂ ਦਸ ਘਰ ਹੈ ਇੱਥੇ, ਸਾਨੂੰ ਦਸਾਂ ਘਰਾਂ ਨੂੰ ਕਿਤੇ ਥਾਂ ਦੇ ਦੇ, ਸਾਨੂੰ ਥਾਂ ਦੇ ਦੇ ਵੀ ਅਸੀਂ ਪਾ ਸਕਦੇ, ਪਰ ਇੰਨੇ ਜੋਗੇ ਹੈ ਨਹੀਂ।
ਹੂੰ।
ਸਾਨੂੰ ਪਤਾ ਜਿਹੜਾ ਉੱਥੇ ਕੁਝ ਬੋਲ ਕੇ ਨਹੀਂ ਗਏ, ਉਹ ਇੰਨਾ ਤਾਂ ਸਾਨੂੰ ਕੁਝ ਦੇ ਨਹੀਂ ਸਕਦੇ ਹੈਗੇ।
ਹੂੰ।
ਪਰ ਇਹਨਾਂ ਦੋਨਾਂ ਘਰਾਂ ਬਾਰੇ ਸੋਚਿਆ ਜਾਵੇ।
ਤਾਂ ਆਪਾਂ ਵੀਰ ਹਰਨੇਕ ਸਿੰਘ ਹੁਣ ਕੋਲ ਚੱਲਦੇ ਆ। ਵੀਰ ਜੀ, ਕਹਿੰਦੇ ਰਹਿਣਾ ਵੀ ਨਸੀਬ ਨਹੀਂ ਹੋਇਆ ਇੱਥੇ।
ਬਿਲਕੁਲ ਜੀ, ਹਜੇ ਤੁਹਾਡੇ ਸਾਹਮਣੇ ਹੀ ਆ ਮਕਾਨ ਤਿਆਰ ਹੁੰਦਾ ਤਾ ਜੀ।
ਹਾਂ। ਹੂੰ।
ਤੇ।